ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਸੂਟ ਨੇ, ਨਾਰਮਲ ਰੇਟ ਦੇ ਨੇ, ਨਾਲੇ ਬ੍ਰਾਂਡ ਤੁਹਾਨੂੰ ਮਿਲੂਗਾ ਜੀ ਟਿਸਟਾ ਦਾ। ਆਲ ਓਵਰ ਸੂਟ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣੇ ਸਾਰੇ ਪ੍ਰਿੰਟ ਸੂਟ, ਵਰਕ ਵਾਲੇ ਸੂਟ ਪਾਏ ਹੋਏ ਨੇ। ਵੀਡੀਓ ਨੂੰ ਪਲੀਜ਼ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਹਰ ਇੱਕ ਕੋਲੇ ਹਨਾ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਾ ਸਕੇ। ਚਲੋ ਜੀ, ਅੱਜ ਵਾਲੇ ਸੂਟ ਨੇ ਜਿਹੜੇ ਟਿਸਟਾ ਬ੍ਰਾਂਡ ਦੇ ਸੂਟ ਮਿਲਣਗੇ ਜੀ ਤੁਹਾਨੂੰ, ਆਲ ਓਵਰ ਪ੍ਰਿੰਟ ਨੇ ਇਹ। ਤੁਹਾਡੀ ਚੁਆਇਸ ਹੈ, ਤੁਸੀਂ ਇਹਨੂੰ ਮੈਚਿੰਗ ਕਰਨਾ ਮੈਚਿੰਗ ਵੀ ਕਰ ਸਕਦੇ ਹੋ, ਆਲ ਓਵਰ ਰੱਖਣੇ ਨੇ ਆਲ ਓਵਰ ਵੀ ਰੱਖ ਸਕਦੇ ਹੋ। ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਚਲੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਇਹ ਆਫ ਵਾਈਟ ਪਰਪਲ the print ਹੈ। ਇਹ ਬਹੁਤ ਵਧੀਆ ਬਰੀਕ ਪ੍ਰਿੰਟ ਹੈ। ਇਹ ਟਿਸਟਾ ਦਾ ਸੂਟ ਹੈ ਜੀ, 5 ਮੀਟਰ ਮਿਲੂਗਾ ਜੀ ਤੁਹਾਨੂੰ ਆਲ ਓਵਰ। ਜੇ ਤੁਸੀਂ ਮੈਚਿੰਗ ਕਰਨੀ ਹੈ ਇਹਦੇ ਨਾਲ, ਜਿਹੜਾ ਇਸ ਤਰ੍ਹਾਂ ਦਾ ਇਹਦੇ ਵਿੱਚ ਵਾਈਨ ਕਲਰ ਹੈ, ਬਰੀਕ ਪ੍ਰਿੰਟ, ਤਾਂ ਤੁਸੀਂ ਇਹਦੇ ਨਾਲ ਮੈਚਿੰਗ ਵੀ ਕਰ ਸਕਦੇ ਹੋ। ਦੇਖੋ ਜੀ, ਮੈਚਿੰਗ ਤੁਸੀਂ ਇਹਦੇ ਨਾਲ ਕੈਮਰਿਕ ਕਾਟਨ ਦੀ ਕਰ ਸਕਦੇ ਹੋ ਜੀ, ਜਾਂ ਜੇ ਇਹਦੇ ਵਿੱਚ ਬਟਰ ਕਾਟਨ ਦੇ ਵਿੱਚ ਕਲਰ ਮਿਲ ਗਿਆ ਹਨਾ, ਆਪਾਂ ਕੋਸ਼ਿਸ਼ ਕਰ ਲਾਂਗੇ ਤਾਂ ਉਹ ਵੀ ਮਿਲ ਸਕਦਾ। ਤੇ ਕਈ ਵਾਰ ਹਨਾ ਕਲਰ ਸੇਮ ਨਹੀਂ ਮਿਲਦਾ, ਇਹ ਆਲ ਓਵਰ ਹੀ ਸੂਟ ਆ ਰਹੇ ਨੇ ਇਸ ਕਰਕੇ। ਦੇਖੋ ਜੀ, ਆਪਾਂ ਤੁਹਾਨੂੰ ਸਟੈਂਪ ਲੱਗੀ ਵਾਲਾ ਕੱਪੜਾ ਦੇਵਾਂਗੇ, ਬਹੁਤ ਵਧੀਆ ਟਿਸਟਾ ਦਾ ਸੂਟ ਹੈ ਇਹ। ਆਲ ਓਵਰ ਸੂਟ ਪਊਗਾ ਜੀ ਤੁਹਾਨੂੰ 1550 ਰੁਪਏ ਦੇ ਵਿੱਚ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਇਹ ਟਿਸਟਾ ਕਾਟਨ ਦਾ ਸੂਟ ਹੈ ਜੀ, ਇਹ ਬਟਰ ਕਾਟਨ ਬੋਲਦੇ ਆ ਜਿਹਨੂੰ, ਟਿਸਟਾ ਕਾਟਨ ਦਾ ਸੂਟ ਹੈ। ਇਹਦੇ ਵਿੱਚ ਇੱਕ ਬਰੀਕ ਪ੍ਰਿੰਟ ਹੈਗਾ ਜੀ ਇਸ ਤਰ੍ਹਾਂ ਦਾ, blue colour, sky blue colour ਹੈ ਇਹ, ਕੱਲਾ ਬਲੂ ਕਲਰ ਨਹੀਂ। ਦੇਖੋ, ਬਹੁਤ ਵਧੀਆ ਬਰੀਕ ਬਰੀਕ ਪ੍ਰਿੰਟ ਨੇ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪ੍ਰਾਈਜ਼ ਅੱਜ ਵਾਲੇ ਸੂਟਾਂ ਦੇ ਸੇਮ ਰਹਿਣਗੇ ਜੀ, ਸਾਰੇ ਸੂਟਾਂ ਦੇ ਸੇਮ ਪ੍ਰਾਈਜ਼ ਹੀ ਨੇ ਜੋ ਵੀ ਤੁਹਾਨੂੰ ਇਹਨਾਂ ਦੇ ਬਰੀਕ ਪ੍ਰਿੰਟ ਵਾਲੇ ਨੇ। ਇਸ ਤੋਂ ਬਾਅਦ ਆਪਾਂ ਫਲਾਵਰ, ਛੋਟੇ ਫਲਾਵਰ ਵਾਲੇ ਦਿਖਾਉਂਦੇ ਆ ਜੀ ਤੁਹਾਨੂੰ, ਉਸ ਤੋਂ ਬਾਅਦ ਵੱਡੇ ਫਲਾਵਰ ਵਾਲੇ। 6 ਕਲਰ ਨੇ ਜੀ ਇਹਦੇ ਵਿੱਚ, ਡਿਜ਼ਾਈਨਿੰਗ ਅਲੱਗ-ਅਲੱਗ ਤੋਂ ਮਿਲ ਜੂਗੀ ਤੁਹਾਨੂੰ। ਦੇਖੋ, ਇਹ ਬਰੀਕ ਪ੍ਰਿੰਟ ਦੇ ਵਿੱਚ ਆ ਗਏ ਜੀ, ਇੱਧਰ ਆ ਗਏ ਜੀ ਮੀਡੀਅਮ ਪ੍ਰਿੰਟ ਦੇ ਵਿੱਚ। ਇਹ ਵੀ ਸੂਟ ਸਾਰੇ ਹੈਗੇ ਨੇ ਜੀ ਅੱਜ ਵਾਲੇ ਆਲ ਓਵਰ। ਦੇਖੋ ਜੀ, ਇਹ ਵੀ ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ। ਦੇਖੋ ਜੀ, ਇਹ ਵੀ ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਜੇ ਤੁਸੀਂ ਨੇ ਇਹਦੇ ਨਾਲ, ਤੁਹਾਡੇ ਕੋਲ ਦੋ ਆਪਸ਼ਨਾਂ ਹੈਗੀਆਂ ਨੇ ਜੀ, ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦੀ ਆਫ ਵਾਈਟ ਸਲਵਾਰ ਵੀ ਰੱਖ ਸਕਦੇ ਹੋ। ਜੇ ਤੁਸੀਂ ਪੀਚ ਕਲਰ ਦੀ ਰੱਖਣੀ ਹੈ ਤਾਂ ਪੀਚ ਵੀ ਰੱਖ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ। ਮੈਂ ਤੁਹਾਨੂੰ ਆਲ ਓਵਰ ਸੂਟ ਦਾ ਪ੍ਰਾਈਸ ਦੱਸੂੰਗੀ ਜੀ। ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ 1300 ਰੁਪਏ, ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ 1550 ਰੁਪਏ। ਦੇਖੋ ਜੀ, ਇੱਕ ਕਲਰ ਇਹ ਆ ਗਿਆ, ਇੱਕ ਡਿਜ਼ਾਈਨ ਹੋਰ ਹੈ ਜੀ ਆਪਣੇ ਕੋਲੇ। ਇਹਦੇ ਵਿੱਚ ਡਿਜ਼ਾਈਨ ਵਧੀਆ ਕਾਫੀ ਨੇ, 5-6 ਡਿਜ਼ਾਈਨ ਨੇ, ਕਲਰ ਵੀ ਅਲੱਗ-ਅਲੱਗ ਨੇ। ਦੇਖੋ, ਇਹ ਰਸਟ ਕਲਰ ਹੈ। ਦੇਖੋ ਜੀ, ਇਹਦੇ ਨਾਲ ਤੁਸੀਂ ਚਾਹੇ ਰਸਟ ਕਲਰ ਦੀ ਸਲਵਾਰ ਰੱਖ ਸਕਦੇ ਹੋ ਜੀ, ਚਾਹੇ ਆਲ ਓਵਰ ਰੱਖਣਾ ਤੁਸੀਂ ਨੇ, ਆਲ ਓਵਰ ਵੀ ਰੱਖ ਸਕਦੇ ਹੋ। ਇਹ ਵੀ ਬਹੁਤ ਵਧੀਆ ਸਾਰੇ ਟਿਸਟਾ ਬ੍ਰਾਂਡ ਦੇ ਸੂਟ ਮਿਲਣਗੇ ਜੀ ਆਲ ਓਵਰ 1550 ਰੁਪਏ ਦੇ ਵਿੱਚ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕੋਈ ਇਹ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਮੁਲਾਇਮ ਮੁਲਾਇਮ ਕੱਪੜਾ ਜੀ। ਚਲੋ ਜੀ, ਇਸ ਤੋਂ ਬਾਅਦ ਆ ਗਏ ਜੀ ਆਪਣੇ ਕੋਲੇ ਵੱਡੇ ਫਲਾਵਰ ਵਾਲੇ ਸੂਟ। ਇਹ ਵੀ ਸੇਮ ਫੈਬਰਿਕ ਰਹੂਗੀ ਜੀ। ਦੇਖੋ, ਇਹ ਤੁਹਾਡੇ ਕੋਲ ਇਹਦੇ ਵੀ ਦੋ ਆਪਸ਼ਨ ਹੈਗੀਆਂ ਨੇ। ਇਹਦੇ ਨਾਲ ਤੁਸੀਂ ਆਫ ਵਾਈਟ ਸਲਵਾਰ ਵੀ ਰੱਖ ਸਕਦੇ ਹੋ, ਫਰੋਜੀ ਸਲਵਾਰ ਵੀ ਰੱਖ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ। ਸੇਮ ਪ੍ਰਾਈਜ਼ ਰਹੂਗਾ ਜੀ ਤੁਹਾਨੂੰ। ਇਹ ਵੀ ਤੁਹਾਨੂੰ ਸੂਟ 1550 ਰੁਪਏ ਦੇ ਵਿੱਚ ਪਊਗਾ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਜੀ, ਇੱਕ ਸੌਰੀ ਜੀ, ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਨੇਵੀ ਬਲੂ ਹੈ ਵੱਡੇ ਪ੍ਰਿੰਟ ਦੇ ਵਿੱਚ। ਦੇਖੋ ਜੀ, ਇਹ ਆਪਾਂ ਛੇ ਸੂਟ ਨੇ ਜੀ ਅਲੱਗ-ਅਲੱਗ ਡਿਜ਼ਾਈਨ ਦੇ, ਅਲੱਗ-ਅਲੱਗ ਕਲਰਾਂ ਦੇ। ਜੋ ਵੀ ਸੇਮ ਪ੍ਰਾਈਸ ਇਹਨਾਂ ਦਾ ਸੇਮ ਰਹੂਗਾ ਜੀ, ਡਿਜ਼ਾਈਨ ਸਲੂਕ ਅੱਡ ਤੋਂ ਆ। ਇਹਦੇ ਨਾਲ ਵੀ ਤੁਸੀਂ ਚਾਹੇ ਬਲੂ ਸਲਵਾਰ ਰੱਖ ਸਕਦੇ ਹੋ ਜੀ, ਚਾਹੇ ਆਫ ਵਾਈਟ ਸਲਵਾਰ ਰੱਖ ਸਕਦੇ ਹੋ। ਬਹੁਤ ਵਧੀਆ ਸੂਟ ਨੇ ਇਹ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅਗਲੇ ਸੂਟ ਆ ਗਏ ਆਪਣੇ ਕੋਲੇ। ਇਹ ਪਿਓਰ ਕਾਟਨ ਦੇ ਸੂਟ ਨੇ ਜਿਹੜੇ ਇਸ ਤੋਂ ਪਹਿਲਾਂ ਆਪਾਂ ਇਹ 6 ਸੂਟ ਦਿਖਾ ਦਿੱਤੇ ਨੇ ਤੁਹਾਨੂੰ, ਦੋ ਬਰੀਕ ਪ੍ਰਿੰਟ ਦੇ ਵਿੱਚ, ਦੋ ਨਾਰਮਲ ਪ੍ਰਿੰਟ ਦੇ ਵਿੱਚ, ਦੋ ਵੱਡੇ ਪ੍ਰਿੰਟ ਦੇ ਵਿੱਚ। ਇਹ ਸਾਰੇ ਟਿਸਟਾ ਬਟਰ ਕਾਟਨ ਦੇ ਸੂਟ ਨੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਇਹ। ਤੁਸੀਂ ਕਿਵੇਂ ਮਰਜ਼ੀ ਇਹਨਾਂ ਨੂੰ ਸੂਟਾਂ ਨੂੰ ਰੈਡੀ ਕਰਕੇ ਪਾ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਜੀ ਕਾਟਨ, ਪਿਓਰ ਕਾਟਨ ਦੇ ਵਿੱਚ। ਦੇਖੋ, ਇਹਦੇ ਵਿੱਚ ਇੱਕ ਇਸ ਤਰ੍ਹਾਂ ਦਾ ਰਸਟ ਤੇ ਔਰੇਂਜ ਰਸਟ ਜਿਹਾ ਕਲਰ ਹੈ, ਬਹੁਤ ਵਧੀਆ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ, ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹਦੇ ਵਿੱਚ ਇੱਕ ਮੋਰ ਪੰਖੀ ਕਲਰ ਹੈ ਜੀ। ਦੇਖੋ, ਆਪਾਂ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਤੁਹਾਨੂੰ ਆਲ ਓਵਰ ਸੂਟ ਪਊਗਾ ਜੀ 1050 ਰੁਪਏ ਦੇ ਵਿੱਚ। ਸ਼ਿਪਿੰਗ ਚਾਰਜ ਸਾਰੇ ਸੂਟਾਂ ਦੇ ਵਿੱਚ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਤੁਸੀਂ ਇੱਕ ਵਾਰ ਇੱਕ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦਾ ਸੂਟ ਨੇ। ਦੇਖੋ ਜੀ, ਅਗਲੀ ਡਿਜ਼ਾਈਨਿੰਗ ਆ ਗਈ ਇਹਦੇ ਵਿੱਚ, ਇਹਦਾ ਸੇਮ ਪ੍ਰਾਈਸ ਰਹੂਗਾ 1050 ਰੁਪਏ। ਇਹ ਮਹਿਰੂਨ ਕਲਰ ਹੈ ਜੀ, ਇਹਦਾ ਫਲਾਵਰ ਦਾ ਤੇ ਪ੍ਰਿੰਟਿੰਗ ਦਾ ਫਰਕ ਹੈ। ਆਪਾਂ ਨੇ ਅੱਜ ਵਾਲਾ ਜਿਹੜਾ ਨਿਊ ਸਟਾਕ ਲਿਆਂਦਾ, ਦੇਖੋ। ਦੇਖੋ ਜੀ, ਇਹ ਹੈਗਾ ਮਹਿਰੂਨ ਕਲਰ ਦੇ ਵਿੱਚ, ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ ਬਰੀਕ ਪ੍ਰਿੰਟ ਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਾਰ ਕਲਰ ਇਹਦੇ ਵਿੱਚ ਆ ਗਏ ਜੀ। ਚੌਥਾ ਕਲਰ ਹੈਗਾ ਜੀ ਇਹਦੇ ਵਿੱਚ ਬੋਟਲ ਗ੍ਰੀਨ। ਕਾਟਨ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਗਲਤ ਚੀਜ਼ ਦੇਵਾਂਗੇ। ਦੇਖੋ, ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਬੋਟਲ ਗ੍ਰੀਨ। ਦੋ ਡਿਜ਼ਾਈਨ ਇਸ ਤਰ੍ਹਾਂ ਦੇ ਨੇ ਜੀ, ਕਲਰ ਅਲੱਗ-ਅਲੱਗ ਨੇ ਇਸ ਪ੍ਰਿੰਟ ਦੇ, ਦੋ ਇਸ ਪ੍ਰਿੰਟ ਦੇ ਵਿੱਚ ਨੇ। ਇਹਦੇ ਵਿੱਚ ਹੈਗਾ ਜੀ ਇਹ ਰਸਟ ਔਰੇਂਜ ਕਲਰ ਦਾ ਕੰਬੀਨੇਸ਼ਨ, ਇਹਦੇ ਵਿੱਚ ਮੋਰ ਪੰਖੀ ਹੈ ਜੀ ਤੇ ਥੋੜਾ ਜਿਹਾ ਹਲਕਾ ਮਹਿਰੂਨ ਕਲਰ ਹੈ ਜੀ ਇਹਦੇ ਵਿੱਚ। ਦੇਖੋ, ਇਹ ਆਲ ਓਵਰ ਸੂਟ ਨੇ ਅੱਜ ਵਾਲੇ ਸਾਰੇ।
ਬਾਕੀ ਜਿਹੜਾ ਨਾਲ ਆਪਸ਼ਨ ਹੈਗੀ ਹੈ ਜੀ ਮੈਚਿੰਗ ਦੀ, ਮੈਂ ਤੁਹਾਨੂੰ ਦੱਸ ਦਿੱਤੀ ਹੈ, ਤੇ ਜਿਹੜਾ ਨਾਲ ਨਹੀਂ ਹੈਗੀ ਆਪਾਂ ਉਹਨੂੰ ਉਹ ਵੀਡੀਓ ਦੇ ਵਿੱਚ ਕੁਝ ਨਹੀਂ ਦੱਸਦੇ। ਉਹ ਜਿਵੇਂ ਦੇ ਸੂਟ ਨੇ ਜੀ ਆਪਾਂ ਉਵੇਂ ਦੇ ਦਿਖਾਵਾਂਗੇ, ਉਹ ਆਲ ਓਵਰ ਹੀ ਸੂਟ ਨੇ। ਦੇਖੋ ਜੀ, ਇਹ ਚਾਰ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1050 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਜਿਹੜੇ ਨੀਚੇ ਵਾਲੇ ਬਟਰ ਕਾਟਨ ਦੇ ਸੂਟ ਨੇ ਜੀ, ਇਹ 6 ਸੂਟਾਂ ਦਾ ਪ੍ਰਾਈਸ ਰਹੂਗਾ ਜੀ 1550 ਰੁਪਏ। ਸਾਰੇ ਸੂਟ ਨੇ ਜਿਹੜੇ ਬਿਨਾਂ ਲਾਈਨਿੰਗ ਵਾਲੇ ਨੇ, ਕੋਈ ਇੱਥੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਬਿਨਾਂ ਲਾਈਨਿੰਗ ਤੋਂ ਤੁਸੀਂ ਆਰਾਮ ਨਾਲ ਸੂਟ ਆ ਜਿਹੜੇ ਰੈਡੀ ਕਰਕੇ ਪਾ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ, ਨਾਲੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਪ੍ਰਿੰਟ ਸੂਟਾਂ ਦਾ ਆਰਡਰ ਜਲਦੀ ਕਨਫਰਮ ਕਰ ਦਿਆ ਕਰੋ, ਤਾਂ ਕਿ ਜਿਹੜੇ ਹੁਣ ਦੇਖੋ ਇਹ ਕਲਰ ਨੇ ਹਨਾ, ਪ੍ਰਿੰਟ ਸੂਟ ਨੇ, ਇਹ ਨਾਰਮਲ ਰੇਟ ਦੇ ਵਿੱਚ ਰਹਿਣ ਵਾਲੇ ਨੇ, ਬਾਕੀ ਬ੍ਰਾਂਡ ਦੇ ਨੇ, ਵਧੀਆ ਆਪਾਂ ਜ਼ਿੰਮੇਵਾਰੀ ਨਾਲ ਤੁਹਾਨੂੰ ਕੱਪੜਾ ਦੇਵਾਂਗੇ, ਇਹ ਨਹੀਂ ਹੋਊਗਾ ਵੀ ਕੋਈ ਗਲਤ ਚੀਜ਼ ਦੇਵਾਂਗੇ। ਫਿਰ ਇਸ ਕਰਕੇ ਉਹ ਸੇਮ ਕਲਰ ਨਹੀਂ ਮਿਲਦਾ, ਨਾ ਸੇਮ ਪ੍ਰਿੰਟ ਮਿਲਦੇ। ਫਿਰ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਕਲਰ ਹੋਰ ਚੂਜ਼ ਕੀਤਾ ਸੀ ਹਨਾ। ਇਸ ਕਰਕੇ ਰਿਕੁਐਸਟ ਹੈ ਜੀ, ਤੁਸੀਂ ਵੀਡੀਓ ਦੇਖ ਕੇ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕਲਰ ਆਪਾਂ ਜੋ ਵੀ ਦਿਖਾ ਦਿੱਤੇ ਨੇ, ਸਿੰਗਲ ਸਿੰਗਲ ਕਲਰ ਨੇ ਆਪਣੇ ਕੋਲੇ, ਸਿੰਗਲ ਸਿੰਗਲ ਸੂਟ ਨੇ। ਪਲੀਜ਼ ਰਿਕੁਐਸਟ ਹੈ, ਤੁਸੀਂ ਆਰਡਰ ਬੁੱਕ ਕਰਕੇ ਆਪਣੀ ਨਾਲ ਦੀ ਨਾਲ ਜੋ ਜੀ ਦੀ ਜਿਸ ਵੀ ਭੈਣ ਦੀ ਪਹਿਲਾਂ ਪੇਮੈਂਟ ਆ ਗਈ ਜੀ, ਆਪਾਂ ਉਹਨਾਂ ਨੂੰ ਸੂਟ ਪਹਿਲਾਂ ਦੇ ਦਾਂਗੇ ਹਨਾ, ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਹੁਣ ਇਹ ਵੀ ਪਰਸੋਂ ਦੇ ਲਿਆਂਦੇ ਪਏ ਨੇ ਜੀ ਸਾਡੇ ਕੋਲੇ, ਮੇਰੇ ਕੋਲੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਇਸ ਕਰਕੇ ਪਲੀਜ਼ ਅੱਜ ਵੀ ਮੈਨੂੰ 6 ਵੱਜ ਗਏ, ਪਹਿਲਾਂ ਅਸੀਂ ਦਵਾਈ ਲੈਣ ਵਾਗੇ ਤਾਂ ਕਰਕੇ ਔਖਾ ਲੱਗਿਆ। ਮੈਂ ਕਿਹਾ ਵੀ ਇੰਨੇ ਦਿਨ ਹੋ ਗਏ, ਫਿਰ ਸ਼ਾਪ ਤੋਂ ਵੀ ਹਨਾ ਕਲਰ ਖਤਮ ਹੋ ਜਾਂਦੇ ਨੇ, ਇੰਨੇ ਦਿਨ ਹੋ ਗਏ। ਚਲੋ ਜੀ, ਸ਼ਾਪ ਤੋਂ ਵੀ ਕਲਰ ਖਤਮ ਹੋ ਜਾਂਦੇ ਨੇ, ਇਸ ਕਰਕੇ ਤੁਸੀਂ ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।